ਲਓ ਜੀ ਬਾਬੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਬਲੌਗ 'ਚ। ਅੱਜ ਆਏ ਆ Chachabhatija ਬਾਜਰੇ ਦਾ ਮੁਆਇਨਾ ਕਰਨ, ਬਾਜਰੇ ਦਾ ਨੁਕਸਾਨ।
ਮੈਂ ਨਾ ਸਾਲਾ ਰੋਜ਼ ਹੀ ਹੁੰਦਾ ਹੈ। ਉਹ
ਪਹਿਲਾਂ ਮਿਲੋ ਚਾਚੇ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਜਰੇ ਦਾ ਦੇਖ ਲੈ ਕਿਆ ਹਾਲ ਹੋ ਗਿਆ ਚਾਚੇ।
ਬਾਜ ਦਾ ਹਵਾ ਨਾ ਕਰਤਾ ਹੁਣ ਤਾਂ ਹੈ ਤਾਂ ਥੋੜਾ ਯਾਰ ਪੰਜ ਸੱਤ ਦਿਨ ਦਾ ਹੋਣਾ ਮੈਂ ਕਹਿੰਦਾ।
ਮੈਂ ਕਹਿੰਦਾ ਮੈਂ ਕਹਿੰਦਾ ਚਾਚੇ ਜੀ, ਇੱਕ ਵਾਰ ਮੀਂਹ ਹੋਰ ਆ ਗਿਆ, ਹਵਾ ਚੱਲ ਗਈ ਨੇ, ਸਾਰੇ ਨੇ ਵੇਚ ਜਾਣਾ।
ਤੇ ਤਵੀਆਂ ਤਾਂ ਹੈਗੀਆਂ। ਆਹੋ, ਐਵੇਂ ਬਾਉਣੇ ਤਵੀਆਂ ਕੱਖਾਂ ਵਾਲੇ ਨੂੰ ਪਤਾ ਨਹੀਂ ਕਿ ਤੂੜੀ ਪਾ ਲਾਓ ਸਾਲੇ ਨੂੰ।
ਕੱਖ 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 ਨਾ, ਫਿਰ ਕੱਖ ਕਿੱਥੇ ਤੇ ਪਾਉਣੇ ਆ? ਨਹੀਂ ਯਾਰ, ਡੰਗਰ ਤਾਂ ਆਜੇ ਸੋ ਲੈ।
ਲੈ
ਪੰਮਾ ਵੀ ਆ ਗਿਆ ਜੀ। ਪੰਮਨ ਤੂੰ ਬੁਲਾ ਕੇ ਲਿਆ ਚਾਚੇ,
ਪਤਾ ਤਾਂ ਉੱਥੇ ਮਗਾ ਚੱਲੀਏ, ਇੱਧਰ ਨੂੰ ਘੁੰਮ ਕੇ ਆਈਏ।
ਕਹਿ ਆ ਜਾ ਤੈਨੂੰ ਸੈਰ ਕਰਾਈਏ। ਮੜਾ ਕੈਮਰਾ ਕਰਾਂ ਸਾਫ।
ਹਾਂ, ਦੁੱਧ ਪਾ ਗਿਆ, ਦੁੱਧ ਦੇਖੀ ਤਾਂ ਪਾਉਣੇ ਦਾ ਟਾਈਮ
ਆਹੋ, ਸਵਾ ਅੱਠ ਹੋ ਗਏ ਹੁਣ, ਕਿਹੜਾ ਟਾਈਮ ਦੁੱਧ ਪਾਉਣ ਦਾ?
ਦੇਖ ਤਾਂ।
ਬਾਜਰਾ ਤਾਂ ਫਿਰ ਫਿਰ ਕੱਖ ਤਾਂ ਮਤਲਬ ਤਾਂ ਮਾਸੜ ਤੇ ਹੀ ਪਾਉਣੇ ਪੈਣੇ ਆਪਾਂ ਨੂੰ, ਜੇ ਤਵੀਆਂ ਫੇਰਨੀਆਂ ਇਹਦੇ ਪਰ।
ਮਾਥਾ ਤਾਂ ਆਪ ਨਹੀਂ ਵਿਕਦੇ, ਫ੍ਰੀ ਬਣਾਉਂਦੇ ਲੋਕ।
ਹਾਂ ਹਾਂ ਮੈਂ
ਉਹ ਸਾਨੂੰ ਤਾਂ ਹੁਣ ਪਿੰਡ ਛੱਡਣਾ ਪੈਣਾ ਬਾਈ।
ਇਹ ਕਹਿੰਦਾ ਇਹ ਕਹਿੰਦਾ ਮਾਸਟਰ ਦੇ ਕਰਕੇ ਕਹਿੰਦਾ ਮਾਸਟਰ ਪਿੱਛੇ ਪੈਣੇ, ਮਾਸਟਰ ਦੇ ਬਾਅਦ ਲੋਕ ਫ੍ਰੀ ਬਣਾਉਣ ਲੱਗੇ, ਮੈਂ ਪੜਦਾ ਨਹੀਂ।
ਹੈ ਮੈਂ ਮੈਂ ਕਿਹਾ
ਆ ਫਰੀ ਦਾ ਵੜਦਾ ਨਹੀਂ ਕੋਈ।
ਮੈਂ ਮੈਂ ਕਿਹਾ ਜੀ ਇੱਕ ਅੱਧਾ।
ਕੋਲ ਤੇ ਦਿਹਾੜੀਆਂ ਲਾ ਲਾ ਕੇ ਭਈਏ ਵੜਾ ਕੇ ਗਊਸ਼ਾਲਾ ਨੂੰ ਕੱਖ ਭੇਜੇ।
ਆ ਸਰਨੇ ਵਾਲੇ ਫ੍ਰੀ ਵੱਡੇ ਦੋ ਕਿੱਲੇ ਲਾਹੌਰ ਅਜੇ ਚੱਲਦਾ ਕੰਮ ਹੁਣ ਵੀ ਕਰੀ ਹੈ।
ਹਾਂ, ਮਾਸੜ ਨੇ ਤਾਂ ਚਰੀ ਲਾਈ ਵੀ ਆ, ਚਰੀ ਤਾਂ ਵਿਕੀ ਜਾਂਦੀ ਹੋਣੀ ਯਾਰ। ਹਾਂ
ਕੋਈ ਪੁੱਛਦਾ ਨਹੀਂ, ਡੇਢ ਸੌ ਰੁਪਏ ਬਿਸਵੇ ਨੂੰ, ਉਧਰ ਦੋ ਸੌ ਰੁਪਏ।
ਹਾਂ ਹਾਂ ਫੇਰ ਤਾਂ
ਹਾਂ, ਕਾਲਾ ਕਹਿੰਦਾ ਵੀ ਫਰੀ ਵੱਢ ਲਓ, ਹੁਣ ਕਾਲਾ ਵੀ ਫਰੀ ਪਰ ਆ ਗਿਆ।
ਕਾਲਾ ਵੀ ਫ੍ਰੀ ਬਣਾਉਂਦਾ ਹੁਣ।
ਆਹ ਸਰਪੰਚਾਂ ਦਾ
ਹਾਂ,
ਨਾ ਨਾ, ਸਰਪੰਚ ਦਾ ਹੀ ਦੂਆ
ਉਹ।
ਦੂਆ ਕਾਲਾ।
ਅੱਛਾ, ਤੁਹਾਡੇ ਕਿੰਨੀ ਵਾਲਾ? ਓਕੇ।
ਹਾਂ, ਚਰੀ ਵੀ ਦੇ ਲਈ ਤਾਰਾ ਜਿੱਡੀ ਹੋਣੀ ਹੈ,
ਕਾਲਾ ਚਰੀ ਵੀ ਬਸ ਬੱਲੀ ਵੀ ਇਹਦੀ
ਹਾਂ ਹਾਂ ਉਹ ਇੱਕ ਗਰੁੱਪ 'ਚ ਜਿਹੜੀ ਵੀਡੀਓ ਪਾਈ ਵੀ ਆ ਇੰਸਟਾਗ੍ਰਾਮ ਤੇ, ਗੰਨਾ ਦੇਖਿਆ ਕਿੱਡਾ ਪੌੜੀ ਲਾਈ ਵੀ ਗੰਨੇ ਨੂੰ,
ਬਹੁਤ ਤਗੜੀ ਹੈ।
ਉਹ ਹੋਊਗੀ।
ਇੱਕ ਹਜ਼ਾਰ ਅੱਠ ਪਤਾ ਨਹੀਂ ਇੱਕ ਹਜ਼ਾਰ ਪੰਜ, ਕਿਹੜਾ ਬੀਜ ਆ ਉਹ?
ਗਿਆਰਾਂ ਸੌ ਪੰਜ।
ਗਿਆਰਾਂ ਸੌ ਪੰਜ, ਹਾਂ, ਬਹੁਤ ਉੱਚਾ ਚਾਚੇ।
ਕਿਹੜੇ ਇਲਾਕੇ 'ਚ ਹੈ?
ਯੂਪੀ ਜਾਪੀ ਵਾਲੀ ਸਾਈਡ ਹੈ।
ਯੂਪੀ।
ਹੂੰ, ਯੂਪੀ ਜਾਪੀ ਵਾਲੀ ਸਾਈਡ ਆ
ਯੂਪੀ ਹੋਊਗਾ। ਦੁੱਧ ਤਾਂ ਦੇਖੀਏ ਵੀ ਕੋਈ ਨਵਾਂ ਲਿਆਈ, ਪਰ ਸਾਲੇ ਮੈਨੂੰ ਲੈ ਲੈਣਾ ਸਾਲਾ।
ਇਹ ਆਪਾਂ ਨੂੰ ਦੁੱਧ ਪਾਉਣ ਲੱਗੇ ਨੂੰ ਘੇਰ ਲੈਂਦਾ ਰੋਜ਼, ਇਹਦਾ ਕੰਮ ਇਹੀ ਹੋ ਗਿਆ ਹੁਣ।
ਕੌਣ
ਇਹ
ਵੀਰੇ। ਤਾਂ ਅਸੀਂ ਤਾਂ ਹਾਂ ਸਵਾ ਸਵਾ ਅੱਠ ਵਜੇ ਦੁੱਧ ਪਾਉਣ ਦਾ ਕਿਹੜਾ ਟਾਈਮ ਆ?
ਤਾਂ ਤੇਰਾ ਹੀ ਸਾਲਾ ਵੀ ਕਸੂਤਾ ਟਾਈਮ ਹੈ। ਲੋਕ ਤਾਂ ਅੱਠ ਵਜੇ ਤੇ ਰੋਟੀ ਖਾਈ ਬੈਠੇ, ਤੂੰ ਦੁੱਧ ਪਾਉਣ ਆਉਂਦਾ।
ਮੈਂ ਦੱਸ ਭਾਈ।
ਕਿਹੜਾ ਟਾਈਮ ਹੈ ਇਹ?
ਅੱਜ ਲੇਟ ਹੋਇਆ, ਕੱਲ ਸਾਜਰੇ ਦਾ।
ਹੈਂ? ਤੂੰ ਤਾਂ ਆਪਣੇ ਬਿਆਨਾਂ ਮਾਪੇ ਪਤ ਗਿਆ।
ਭਾਈ ਕੋਈ ਪੰਤਾਲੀ ਟਰੈਕਟਰ ਲੈਣਾ ਹੋਵੇ ਤਾਂ ਦੇਖਿਓ।
ਪੰਤਾਲੀ
ਹੂੰ, ਪੰਦਰਾਂ ਮਾਡਲ ਹੈ, ਪਰ ਹੈ ਸਿੰਗਲ ਕਲੱਚ ਆ।
ਫੋਰਡ ਗੈਲ ਲਾ ਵੀ ਤੇ ਕੁਛ ਵੀ।
ਹਾਂ, ਫਾਰਮ ਹੋਈ ਫਾਰਮ ਟਰੈਕ।
ਫੋਰਡ ਪੰਤਾਲੀ ਫਾਰਮ ਫਾਰਮ ਟਰੈਕ ਪੰਤਾਲੀ ਕਿੰਨਾ ਮਾਡਲ ਹੈ?
ਹੂੰ, ਪੰਦਰਾਂ ਮਾਡਲ ਹੈ ਤੇ ਵਧੀਆ ਟਰੈਕਟਰ ਹੈ, ਜਾਣੀ ਸਾਫ਼ ਹੈ।
ਅੱਛਾ, ਠੀਕ ਹੈ, ਠੀਕ ਹੈ ਜੀ।
ਕੱਲ ਕੱਟਿਆ ਸੀ, ਪੰਜਾਹ ਦਿਹਾੜੀ ਦਿੱਤਾ ਬੰਦੇ ਨੂੰ।
ਪੰਜਾਹ ਪੰਜਾਹ ਡੀ ਜੌਂਡੀਅਰ
ਹਾਂ, ਨੂਰਪੁਰ। ਹਾਂ ਹਾਂ, ਤਿੰਦੇ ਵਾਲਾ ਜਾਣੀ ਚੌਦਾਂ ਦੇ ਟਾਇਰਾਂ 'ਚ ਤਾਂ ਇਹ ਹੁਣ
ਸਿੰਧੇ ਵਾਲੇ ਨਾਲ ਦਾ
ਇਹ ਪੰਦਰਾਂ ਦੇ ਹੈ।
ਤਿੰਨ ਸਪੀਡ ਆ ਗਿਆ, ਪੰਦਰਾਂ ਦੇ ਟਾਇਰਾਂ 'ਚ ਆ ਗਿਆ ਇਹ। ਇੱਕ ਇਹਨੂੰ ਮੈਟ ਆ ਗਿਆ ਕੰਪਨੀ ਫਿਟਡ ਉੱਪਰ, ਕਾਲਾ ਜਿਹਾ ਮੈਟ।
ਅੱਛਾ, ਉੱਪਰ ਹੈ ਸਿੱਧਾ।
ਹਾਂ ਹਾਂ ਹੂੰ ਮੈਂ ਨਹੀਂ, ਇਹ ਕੁਛ ਕੁ ਮਾਡਲਾਂ ਨੂੰ ਜੱਜ ਜਿਹੜੇ ਮੰਨ ਕੇ ਚੱਲ ਕੁਛ ਕੁ ਫੋਰ ਬਾਈ ਫੋਰ ਜਿਹੜੇ ਟੌਪ ਮਾਡਲ ਆ ਉਹਨਾਂ ਨੂੰ ਆਉਂਦਾ, ਟੂ ਵੀਲ ਨੂੰ ਤਾਂ ਘੱਟੇ ਆਉਂਦਾ ਹੈ, ਟੂ ਵੀਲ ਨੂੰ ਤਾਂ ਇਹਨੂੰ ਆਉਂਦਾ ਇੱਕ ਪੰਜਾਹ ਪੰਜਾਹ ਨੂੰ।
ਅੱਛਾ ਜੀ, ਸਾਰਿਆਂ ਨੂੰ ਲੱਗ ਗਿਆ ਹੁਣ। ਹੂੰ
ਚਾਹੀਦਾ ਜੇ ਦੇਣਾ ਤਾਂ ਸਭ ਨੂੰ ਦੋ, ਨਹੀਂ ਕਿਸੇ ਨੂੰ ਵੀ ਨਾ ਦੋ ਸਾਲਾ।
ਉਹ ਯਾਰ ਮਾਡਲ ਕੰਪਨੀਆਂ ਦੀ ਨਾ ਦਿੱਕਤ ਬਹੁਤ ਹੈ। ਇੱਕ ਸੋਨਾਲੀਕਾ ਨੇ ਕਿੰਨੇ ਮਾਡਲ ਕੱਢੇ ਵੀ, ਜੌਂਡੀਅਰ ਦੇ ਵੀ ਸਾਲੇ ਬਹੁਤ ਮਾਡਲ ਹੈ, B B six, B ਵਨ।
ਨਹੀਂ, ਅਸੈਸਰੀ ਤਾਂ ਸਾਰਿਆਂ ਨੂੰ ਬਰਾਬਰ ਦੇ ਦੋ ਨਾ।
ਹੋਰ ਨਹੀਂ, ਅਸੈਸਰੀ ਦਾ ਵੀ ਫਰਕ ਹੁੰਦਾ ਬਾਈ। ਹੁਣ ਜਿਹੜੇ ਟੌਪ ਮਾਡਲ ਜਿਹੜੇ ਹੁਣ ਟੌਪ ਮਾਡਲ ਹੈ,
ਅਸੈਸਰੀ 'ਚ ਤਾਂ ਲੁੱਟਣਾ ਏ,
ਉੱਲਾ ਉਹਦੇ ਚ,
ਓਲਾ ਹੈ, ਓਲਾ ਹੈ।
ਉਹਦੇ 'ਚ ਤਾਂ ਖੁੱਲਾ ਏ, ਅਸੈਸਰੀ 'ਚ ਤਾਂ ਲੁੱਟਣਾ ਹੋਰ ਕਿਆ,
ਉੱਲਾ ਉਹਦੇ
ਹੋਰ ਸੁਣ, ਜੇ ਵਜਨ ਆਪਣੇ ਪਰੇ ਪੈਣਾ ਉਹ ਠੀਕ ਆ।
ਉਹ ਤਾਂ ਤੇਰੇ ਪਰੇ ਪੈਣਾ।
ਟੌਪ ਮਾਡਲ ਕਹਿ ਕੇ ਉਹਦੇ ਮੀਟਰ ਡਿਜੀਟਲ ਆ ਗਏ, ਇੱਕ ਮਗਰ ਜਿਹੜੀਆਂ ਉਹਨੂੰ ਸੁੱਚ ਆ ਗਈਆਂ ਲਿਫਟ ਵਾਲੀਆਂ, ਇੱਕ ਆਰਮ ਰੈਸਟ ਆ ਗਈ ਬਸ।
ਕਹਿਣ ਦਾ ਭਾਵ ਵੀ ਜੇ ਕੰਪਨੀ ਗੈਲੇ ਦੇ ਦੇਵੇ ਨਾ, ਉਹ ਟੀਕਾ ਦੁਖਦਾ ਨਹੀਂ ਹੈਗਾ।
ਹਾਂ, ਦੁਖਦਾ ਨਹੀਂ, ਸਹੀ ਗੱਲ।
ਉਹ ਚਾਹੇ ਵੀਹ ਲੱਖ ਦਾ ਲੱਗ ਜਾਵੇ ਬੰਦੇ ਦੇ, ਜਿਹੜਾ
ਹੂੰ ਇੱਕ
ਇੱਕ ਵਾਰੀ ਲੱਗਣਾ
ਲੱਗ ਤੇ ਟੀਕਾ ਲਾਉਣਾ ਜਾ ਕੇ ਉਹ ਜ਼ਿਆਦਾ ਦੁਖਦਾ।
ਹੂੰ ਹੁਣ ਪਹਿਲਾਂ ਇਹ ਸਿੰਪਲ ਦਾ ਟਰੈਕਟਰ ਇਹ ਆਉਂਦਾ ਪੰਜਾਹ ਐਚ ਪੀ ਆ, ਟਰਬੋ ਨਹੀਂ
ਜਦ
ਆਹ ਹੁਣ ਸਾਰੇ ਆਈ ਆ ਰੋਲੈਕਸ ਜੀ ਜਿਹੜੀ ਤੇਰੀ ਦੇਖ ਲਈ, ਬਾਰਾਂ ਲੱਖ ਦਾ ਸ਼ੁਰੂ ਹੋ ਕੇ ਪੱਚੀ ਲੱਖ ਤੱਕ ਪਜਾਤੀ ਉਹ।
ਆਉਂਦੀ। ਹਾਂ ਹੂੰ
ਅਸੀਂ ਆਹ ਦੇਣ ਤਾਂ ਅਸੀਂ ਦੂਆ ਗਏ ਤੇ ਜਦ ਉਹਨਾਂ ਨੇ ਸੈਂਸਰੀ ਦੇਖੀ ਵੀ ਸਮਾਨ ਇਹਦੇ ਨਾਲ ਇਹਦੇ ਨਾਲ ਵੱਧ ਹੈ, ਨਾਲੇ ਟਰੈਕਟਰ ਬੜਾ।
ਹਾਂ, ਤੁਹਾਨੂੰ ਤਾਂ ਅਸੈਸਰੀ ਸਾਰੀ ਮਿਲ ਗਈ, ਜੌਂਡੀਅਰ ਅਸੈਸਰੀ ਦਿੰਦਾ ਹੀ ਨਹੀਂ ਕੋਈ।
ਉਹੀ ਕਹਿੰਦਾ ਮੈਂ, ਉਹਨਾਂ ਨਾਲ ਮਿਲਦੀ ਨਹੀਂ ਤੀ ਹੈਗੀ, ਨਾਲੇ ਲੱਖ
ਨਾਲੇ ਲੱਖ ਰੁਪਏ ਦਾ ਫਰਕ ਤਾਂ।
ਉਹੀ ਤੇ ਗੱਲ ਆ।
ਰੁਪਏ ਫਰਕ ਦਾ ਸਾਰਾ ਦਾ ਟਰੈਕਟਰ ਬੜਾ।
ਹਾਂ ਹਾਂ,
ਫਿਰ ਫਿਰ ਉਧਰ ਨੂੰ ਫਿਰ ਨਾਲੇ
ਉਹ ਜੌਂਡੀਅਰ ਤਾਂ
ਅਸੈਸਰੀ ਸਾਰੀ ਮਿਲ ਗਈ।
ਉਹੀ ਲੱਖ ਰੁਪਏ ਨਾਲ ਸੈਂਸਰੀ ਬੜਾ ਟਰੈਕਟਰ ਬੜਾ ਮਿਲ ਗਿਆ।
ਨਹੀਂ ਦਿੰਦਾ ਭਾਈ, ਹਲੇ ਜੌਂਡੀਅਰ ਦਾ ਨਾਂ ਚੱਲਦਾ।
ਚੱਲਦਾ, ਇਹ ਗੱਲ ਆ ਬਾਈ, ਵਿਕਦਾ ਉਹਨਾਂ ਦਾ।
ਉਹ ਵੀ ਇੱਕ ਗੱਲ ਆ, ਜਿਹਦਾ ਨਾਂ ਚੱਲਦਾ ਫਿਰ ਉਹਦੇ ਨਖਰੇ ਤਾਂ ਹੋਣੇ ਹੀ ਆ।
ਹਾਂ, ਵਿਕਦਾ
ਹੁਣ
ਨਖਰੇ ਤਾਂ ਹੋਣੇ ਹੀ ਹੈ।
ਬਸ, ਉਹ ਤਾਂ ਹੈ ਹੀ ਆ। ਉਹਨਾਂ ਨੇ ਜਣੀ ਮੰਨ ਕੇ ਚੱਲ ਵੀ ਛਤਰੀ ਸਿੰਪਲ ਦੇਣੀ ਆ, ਬੰਪਰ ਸਿੰਪਲ, ਜਿਹੜਾ ਬੀਟ ਲੱਗਿਆ ਹੁੰਦਾ ਵਿੱਚ ਉਹ ਟਿੱਕੀ ਜੀ, ਉਹ ਹੁੱਕ ਡਰਾਵਲ ਬਸ, ਡੰਡਾ ਇਹਨੂੰ ਨਾਲੇ ਆਉਂਦਾ।
ਜਿਹਨੂੰ ਕੋਈ ਪੁੱਛਣਾ ਨਹੀਂ ਹੈਗਾ।
ਹੁੱਕ ਦੰਦੇ ਨਾਲ ਹੁਣ
ਹਾਂ, ਹੁੱਕ ਦਿੰਦੇ ਆ। ਹੁੱਕ ਜਿਹਨੇ ਨਹੀਂ ਲੈਣੀ ਅਗਲਾ, ਹੁਣ ਜ਼ਿਆਦਾਤਰ ਤੈਨੂੰ ਪਤਾ ਅਗਲਾ ਆਪਣੀ ਬਣਾਉਂਦਾ ਨਿੱਗਰ,
ਡੰਡਾ ਨਾਲ ਦੰਦੇ, ਉੱਪਰ ਛਤਰੀ ਦੰਦੇ ਨਹੀਂ, ਰੇਕ ਨਾਲ ਦੰਦੇ ਹੈ।
ਛਤਰੀ ਦਿੰਦੇ ਆ। ਹਾਂ, ਦੂਈ ਹੁੱਡ ਵਾਲੀ ਨਹੀਂ ਦੇਣੀ, ਸਿੰਪਲ, ਫਿਰ ਫਿਰ ਪੈਸੇ ਘੱਟ ਜਾਂਦੇ ਆ ਜਿੰਨੇ ਦੀ ਉਹ ਮੰਨ ਕੇ ਚੱਲ ਤਿੰਨ ਤਿੰਨ ਹਜ਼ਾਰ ਪੈਂਤੀ ਸੌ ਦੀ ਛਤਰੀ ਆਉਂਦੀ ਉਹ।
ਜੇ ਬੰਦੇ ਨੇ ਨਾ ਲੈਣਾ ਹੋਵੇ ਫਿਰ ਕਟਵਾ ਦਿੰਦੇ ਆ। ਅੱਛਾ, ਪਰ ਮੇਰੀ ਗੱਲ ਸੁਣ ਲੈ, ਕਹੀ ਬੰਦਾ ਕੁਸ ਜਾਵੇ,
ਹੂੰ
ਗੈਲ ਦੀ ਚੀਜ਼ ਹੁੰਦੀ ਤਾਂ
ਜਿਹੜੀ ਗੈਲ ਆ ਉਹਦੀ ਹੁੱਡ ਦੇਖੀ ਗਈ ਹੈ ਛਤਰੀ ਦੀ, ਪੈਪ ਨਾਲ ਮਸ਼ੀਨ ਨਹੀਂ ਲੱਗਦੀ ਗਲੀ
ਹਾਂ, ਉਹ ਤਾਂ ਹੈ ਹੀ ਆ।
ਦੇਖਣੀ ਕਿਆ ਯਾਰ, ਗੈਲ ਦੀ ਚੀਜ਼, ਗੈਲ ਦੀ ਗੈਲ ਦੀ ਸਾਲੀ ਕਿਆ ਲਾਈ ਆ।
ਕੱਢਣੇ ਨੂੰ। ਨਾ
ਤੇਰੇ ਲਈ ਹੁੱਕ ਦੇਖੀ ਸੀ
ਹੂੰ
ਉਹ ਹਾਂ, ਉਹ ਹੌਲੀ ਮਾੜੀ ਦੀ।
ਫੇਰ ਕਿਆ ਗੈਲ ਦੀ ਗੈਲ ਆ ਉਹ ਤਾਂ ਬਸ ਤੂੰ ਭਾਣਾ ਚੁੱਕਿਆ ਪਈ ਆ।
ਹੂੰ ਉਹ ਹੁੱਕਾਂ ਦਾ ਹੁਣ ਮੇਰੀ ਗੱਲ ਸੁਣ, ਇਹ ਜਿਹੜੀਆਂ ਹੁੱਕ ਹੁੱਕ ਤੇ ਡਰਾਵਲ ਹੈ ਚਾਚੇ, ਹੁੱਕ ਤੇ ਡਰਾਵਲ ਬਾਹਰ ਬਣਾਉਂਦੇ ਆ ਇਹ ਸਾਰੇ ਹੀ, ਹੁੱਕ ਡਰਾਵਲ ਕੰਪਨੀ ਨਹੀਂ ਦਿੰਦੀ।
ਹੁਣ ਏਜੰਸੀ ਨੇ ਹੁੱਕ ਥੋੜਾ ਬਣਾਉਣੀ ਬਾਹਰ ਕਰੀ ਵੀ ਆ, ਉਹਦੇ ਮੈਂ ਪੈਸੇ ਬਚਾਏ ਨੇ। ਹਾਂ,
ਜ਼ਿੰਮੇਦਾਰੀ ਤਾਂ ਕੰਪਨੀ ਦੀ ਹੁੰਦੀ ਆ।
ਹਾਂ, ਜ਼ਿੰਮੇਵਾਰੀ ਇਹਨਾਂ ਦੀ, ਡੀਲਰਾਂ ਦੀ, ਡੀਲਰਾਂ ਦੀ ਜ਼ਿੰਮੇਵਾਰੀ ਆ,
ਉੱਥੇ ਕਹਿਣ ਵੀ ਉਹਨੂੰ ਭਾਰੀ ਬਣਾਓ ਭਾਈ,
ਕੰਪਨੀ ਦਾ ਜ਼ਿੰਮੇਦਾਰੀ ਜਿਹਦੇ ਮਗਰ ਪੈਣੀ ਹੈ ਚੀਜ਼, ਜ਼ਿੰਮੇਦਾਰੀ ਤਾਂ ਕੰਪਨੀ ਦੀ ਆ।
ਉਹਦੀ ਆ। ਹਾਂ, ਉਹਦੀ ਆ ਬਾਈ।
ਚਾਹੇ ਉਹ ਹੱਥੇ ਖੜੇ ਕਰ ਦੇਵੇ ਭਾਈ ਅਸੀਂ ਚੀਜ਼ਾਂ ਦੇਣੀਆਂ ਹੀ ਨਹੀਂ,
ਇਹ ਛਤਰੀਆਂ ਛੁਤਰੀਆਂ ਵੀ ਮੇਰੇ ਖਿਆਲ ਨਾਲ ਇੱਧਰ ਸਮਰਾਲੇ ਜਾਂ ਪਟਿਆਲੇ ਹੀ ਬਣਦੀਆਂ ਇਹਨਾਂ ਦੀਆਂ।
ਜਿੱਥੇ ਮਰਜ਼ੀ ਬਣੋ, ਜਾਂ ਤਾਂ ਹੱਥੇ ਖੜੇ ਕਰ ਦੇਵੇ,
ਜਿੱਥੇ ਮਰਜ਼ੀ ਬਣਦੇ ਆ। ਹੁਣ
ਹੂੰ ਹੂੰ ਕੱਪੜਾ ਕੱਪੜਾ
ਹੱਥ ਖੜੇ ਕਰ ਦੇਵੇ
ਛਤਰੀਆਂ ਤਾਂ ਹੈਗੀਆਂ ਤਕੜੀਆਂ, ਹੁੱਕ ਇਹਨਾਂ ਦੀ ਮਾੜੀ ਹੈ।
ਛਤਰੀ ਤਾਂ ਵਧੀਆ। ਹੂੰ
ਯਾਰ, ਹੱਥੇ ਖੜੇ ਕਰ ਦੇਵੇ ਭਾਈ ਤੁਸੀਂ ਆਪਣਾ ਸਮਾਨ ਆਪਣਾ ਬਾਹਰ ਲਾਉਣੀ ਮਰਜ਼ੀ ਦਾ।
ਹੁੱਕ ਲਾਵੇ ਹੀ ਨਾ।
ਨਾ ਨਾ, ਪਰ ਉਹ ਉੱਥੇ
ਲਾ ਬਈ ਨੇ ਇਹਦੇ ਨਾਲੋਂ ਤਾਂ।
ਹੂੰ
ਉਹੀ ਬਸ ਉਹੀ ਕੰਮ ਹੋ ਗਿਆ ਨਾ। ਹੁਣ ਉੱਥੇ ਬੰਦਾ ਲੈਣ ਲੱਗਿਆ ਦੇਖਦਾ ਪਹਿਲਾਂ, ਫਿਰ ਉਹ ਤਾਂ ਹੀ ਕਹਿੰਦਾ ਵੀ ਸਮਾਨ ਅਸੀਂ ਭਾਈ ਬਾਹਰ ਲਵਾ ਦੇਣਾ।
ਹੂੰ ਹੁਣ
ਜਾਂ ਹੁਣ ਸਮਾਨ ਨਹੀਂ ਚਾਹੀਦਾ, ਹੁਣ ਛਤਰੀ ਵਧੀਆ ਹੈ, ਅਗਲਾ ਕਹਿੰਦਾ ਲਾਓ ਇਹਨੂੰ।
ਹਾਂ, ਹੁਣ
ਜਿਹੜਾ ਹੁਣ ਸਮਾਨ ਘਟਿਆ ਕਹਿੰਦਾ ਇਹਨੂੰ ਖੋਲ ਲਓ, ਅਸੀਂ ਤਾਂ ਬਾਹਰ ਲਵਾਉਣੀ।
ਜਿਹੜਾ ਹੁਣ ਟਰੈਕਟਰ ਕੱਲ ਦਿੱਤਾ ਪੰਜਾਹ ਪੰਜਾਹ ਡੀ, ਉਹਨੇ ਕੱਖ ਨਹੀਂ ਲਵਾਇਆ ਬਾਈ ਨੇ, ਇੱਕ ਹੁੱਕ ਤੇ ਇੱਕ ਡਰਾਵਲ, ਨਾ ਉਹਨੇ ਬੰਪਰ ਨਾ ਛਤਰੀ, ਕੁਛ ਨਹੀਂ ਉਹਨੇ ਬਾਕੀ ਉਹ ਕਰਿਆ, ਉਹਦੇ ਪੈਸੇ ਲੈਸ ਹੋ ਗਏ। ਕਿਉਂ ਛਤਰੀ ਅਗਲਾ ਹੁੱਡ ਵਾਲੀ ਲਾਉਂਦਾ, ਦੂਈ ਤਾਂ ਬਹੁਤ ਘੱਟ ਲਵਾ ਕੇ ਰਾਜੀ ਆ, ਕੱਪੜੇ ਵਾਲੀ ਜ਼ਿਆਦਾ ਹੁੱਡ ਵਾਲੀ ਲਾਉਂਦੇ ਆ।
ਨਾ ਨਾ, ਏਜੰਸੀ ਨੇ ਕੱਟਿਆ ਕਿੰਨੇ ਨੂੰ ਉਹ?
ਉਹ ਕੱਟਿਆ ਮੇਰੇ ਖਿਆਲ ਨਾਲ ਹਾਲੇ ਉਹਦਾ ਰੇਟ ਚਾਚੇ ਹੋਇਆ ਨਹੀਂ ਡਿਸਕਸ ਕੁਛ, ਕਿਉਂ ਉਹ ਮੰਨ ਕੇ ਚੱਲ ਵੀ ਉਹਨਾਂ ਨੇ ਹਿਸਾਬ ਕਿਤਾਬ ਲਾਉਣਾ ਹੁੰਦਾ ਆਪਣਾ ਵੀ ਸਾਨੂੰ ਕਿੰਨੇ 'ਚ ਪੈ ਗਿਆ ਨਵਾਂ ਵਿੱਚ ਦੇ ਕੇ, ਫਿਰ ਆਪਾਂ ਉਹਦਾ ਰੇਟ ਉਹ ਦੱਸਾਂਗੇ, ਠੀਕ ਨਹੀਂ। ਪੰਦਰਾਂ ਮਾਡਲ ਹੈ, ਟਰੈਕਟਰ ਸਾਫ਼ ਆ, ਬਾਕੀ ਨੰਬਰ ਆਪਾਂ ਦੇ ਦਾਂਗੇ, ਫੋਨ ਕਰ ਲਿਓ ਬਾਈ ਜਿਹਨੂੰ ਚਾਹੀਦਾ ਵਾ।
ਏਜੰਸੀ ਵਾਲਿਆਂ ਤਾਂ ਮੇਰੇ ਤੇ ਮੇਰੀ ਗੱਲ ਸੁਣ ਲਾ, ਏਜੰਸੀ ਵਾਲਿਆਂ ਨੇ ਜਿੰਨੇ ਦਾ ਰੱਖਿਆ ਉਨੇ ਹੀ ਦੇਣਾ।
ਹੂੰ ਏਜੰਸੀ ਵਾਲੇ ਉਹ ਥੋੜਾ ਜਿਹਾ ਜਦ ਵਿੱਚ, ਹਾਂ, ਪੁਰਾਣਾ ਟਰੈਕਟਰ ਜਦ ਕੱਟਦੇ ਥੋੜਾ ਜਿਹਾ ਉਹਨੂੰ ਵਧਾ ਕੇ ਕੱਟਣਾ ਪੈਂਦਾ,
ਐ ਨਹੀਂ ਉਹ ਵਾਧਾ ਲੈ ਲੂੰਗੇ, ਵਧਾ ਕੇ ਕੱਟਣਾ ਪੈਂਦਾ, ਦੇਣਾ ਵੀ ਉਹਨਾਂ ਨੂੰ ਪੈਂਦਾ ਫਿਰ।
ਦੇਣਾ ਵੀ ਇਹਨਾਂ ਨੂੰ ਪੈਂਦਾ। ਹਾਂ ਹੂੰ ਉਹ ਆਇਆ ਹੁਣ ਪੰਮੇ, ਇਹ ਗੌਰਮੈਂਟ ਨੇ ਕਰਤਾ
ਫੇਰ ਵੀ ਪਤਾ ਤਾਂ ਹੋਊਗਾ ਹੀ ਮਾੜਾ ਮੋਟਾ ਕਿੰਨੇ।
ਉਹ ਆਹੋ,
ਵੀ ਪੰਜਾਹ ਐਚ ਪੀ ਦੇ ਉੱਪਰ ਸਾਰੇ ਸੀ ਆਰ ਡੀ ਹੀ ਆਉਣਗੇ।
ਉਹ ਸੀਆਰਡੀ ਟੰਗਣੀ ਹੈ, ਜ਼ਿਮੀਦਾਰੇ ਫਾਹੇ ਦੇਣੇ ਹੋਰ
ਫਾਹੇ ਹਾਂ, ਜੇਬ ਆਪਣੀ ਪਰੇ ਵਜਨ ਪੈਣਾ ਇਹ ਜ਼ਿਮੀਂਦਾਰ ਪਰੇ, ਉਹਦੇ ਪਰੇ ਪੈਣਾ।
ਪੈਣਾ ਤਾਂ ਜਿਹੜੇ ਜ਼ਿਮੀਦਾਰ ਨੇ ਲੈਣਾ ਉਹਦੇ ਪਰੇ ਵਜਨ ਪੈਣਾ।
ਜਣੀ ਹੁਣ ਗਾਹਾਂ ਗਾਹਾਂ ਵੀ ਚੱਲ ਰਹੀਆਂ ਗੱਲਾਂ ਵੀ ਸਾਰੇ ਹੀ ਆ ਜਾਣੇ ਇਹ ਸੀ ਆਰ ਡੀ I.
ਜ਼ਿਮੀਦਾਰ ਨੂੰ ਤਾਂ ਕੋਈ ਹੁੰਦਾ, ਇਹ ਚੀਜ਼ ਚੱਲਣੀ ਖੇਤ ਵਿੱਚ, ਧੂਏ ਵਿੱਚ ਵੀ, ਗਰਦੇ ਵਿੱਚ ਵੀ, ਸਾਰੇ ਕੁ ਗਰਦਾ ਏ।
ਹਾਂ ਹਾਂ, ਨਹੀਂ ਚਾਹੀਦੇ, ਸਹੀ ਗੱਲ ਆ।
ਉੱਥੇ ਸੈਂਸਰ ਸੂਸਰ ਇੰਨੇ ਨਹੀਂ ਚਾਹੀਦੇ ਜਿੱਥੇ ਗਰਦਾ ਏ, ਠੀਕ ਆ।
ਗੱਡਿਆਂ ਗੁੱਡਿਆਂ ਮਨੇ।
ਇਹ ਤਾਂ ਗੱਡੀਆਂ ਨੂੰ ਚੱਲੀ ਜਾਂਦੇ ਬਾਈ।
ਹੁਣ ਜਿੱਥੇ ਤੂੜੀ ਵਾਲੀ ਮਸ਼ੀਨ ਚੱਲਣੀ ਆ, ਸੈਂਸਰ ਕਿਆ ਕਰੂੰਗੇ ਉੱਥੇ?
ਹਾਂ, ਉੱਥੇ ਕੀ ਕਰੂੰਗੇ ਸਰ?
ਉੱਪਰ ਤੇ ਟੈਂਪਰੇਚਰ ਪੰਜਾਹ ਹੁੰਦਾ, ਉਧਰ ਸੈਂਸਰ ਦੀ ਜਾਨ ਨੂੰ ਬਣ ਜਾਣੀ।
ਹੂੰ
ਉਧਰ ਗਰਦ, ਧੂੜ, ਮਿੱਟੀ, ਰੇਤਰ ਕਰਾਪ ਦੇਖਿਆ ਧੂੜ, ਉਹ ਸੈਂਸਰ ਖੜੇ ਜਾਂਦਾ ਤੇਰਾ
ਇੱਕ
ਹੋਰ
ਆ, ਹੋਰੇ ਕੋ ਸਿਗਨਲ ਕਰਨ ਲੱਗ ਜਾਂਦਾ ਜਾਂ ਸੈਂਸਰ 'ਤੇ ਧੂੜ ਜੰਮ ਜਾਂਦੀ ਸ਼ਾਮ ਨੂੰ,
ਇਹਦੇ ਵਿੱਚ ਤਾਂ ਜੇ ਇੱਕ ਵੀ ਲਾਈਟ ਆ ਗਈ ਵਿੱਚ ਡੈਸ਼ਬੋਰਡ ਦੇ, ਕੰਪਿਊਟਰ ਕੰਪਿਊਟਰ ਨਾਲ ਤੈਨੂੰ ਕਲੀਅਰ ਕਰਾਉਣੀ ਪੈਣੀ ਆ ਉਹ।
ਸਾਰਾ ਕੁ ਖੜ ਗਿਆ। ਵੀ ਕਿੱਥੇ ਨਾੜੀ, ਉਹੀ ਐਮ ਆਰ I ਕਰਾਉਣੀ ਪੈਣੀ ਆ।
ਹਾਂ, ਐਮ ਆਰ ਆਈ, ਬਸ ਬਸ ਉਹੀ ਆ, ਉਹੀ ਹਿਸਾਬ ਹੈ ਇਹਦਾ।
ਐਮ ਆਰ I ਹੋਣੀ ਆ ਫਿਰ।
ਐਮ ਆਰ I ਹੋਣੀ ਭਾਈ, ਕਿੱਥੇ ਇਹਦੀ ਨਾਲੀ ਬਲੌਕ ਆਈ ਦੀ।
ਹੂੰ ਨਹੀਂ ਜਾਣੀ ਟੈਕਨੋਲੋਜੀ ਦਾ ਉਹਦਾ ਫਾਇਦਾ ਵੀ ਆ, ਨੁਕਸਾਨ ਵੀ ਆ, ਦੋਨੇ ਚੀਜ਼ਾਂ ਉਹਦੀਆਂ।
ਨਹੀਂ, ਫਾਇਦਾ ਕੋਈ ਨਹੀਂ ਹੈਗਾ ਯਾਰ,
ਨੁਕ- ਫਾਇਦਾ ਉਹਦਾ ਐ ਆ, ਫਾਇਦਾ ਉਹਦਾ ਕੰਪਨੀ ਨੂੰ ਆ, ਮਕੈਨਿਕਾਂ ਨੂੰ ਫਾਇਦਾ, ਫਾਲਟ ਲੱਭਣੇ 'ਚ ਫਾਇਦਾ,
ਬਸ ਇੱਕ ਮਿੰਟ 'ਚ ਲੱਭ ਲੈਣਾ।
ਉਹਨਾਂ ਹਫਤੇ ਢੋਲਣਾ ਉਹਨਾਂ ਨੇ ਕੰਪਿਊਟਰ 'ਤੇ ਦੱਸ ਦੇਣਾ ਵੀ ਕਿੱਥੇ ਨੁਕਸ ਚਾਹੀਦਾ।
ਕੋਡ ਆ ਜਾਣਾ ਬਸ।
ਉਹ ਤਾਂ ਆ ਗਿਆ ਫਾਦ ਤੇਰੇ ਵਰਗੇ ਨੂੰ ਆ, ਉੱਥੇ ਜਾਣਾ ਪੈਣਾ
ਚੱਲ ਹੁਣ ਚੱਲ ਹੁਣ ਤਾਂ
ਹਾਂ,
ਇੱਥੇ।
ਤਰੱਕੀ ਤੁਸੀਂ ਕਰਨੀ ਦਊਗੇ ਉਹਨਾਂ ਭਾਰਤ ਨੂੰ ਤਰੱਕੀ ਕਰਨੀ ਦਊਗੇ ਤੁਸੀਂ।
ਨਾ ਇਹ ਜੀ ਕੰਮ ਦੀ ਤਰੱਕੀ, ਉਹ ਭਾਰਤ ਕਰੇ ਤਰੱਕੀ ਆ, ਜ਼ਿਮੀਦਾਰਾਂ ਨੂੰ ਇਹ ਜੀ ਤਰੱਕੀ ਦੀ ਲੋੜ ਨਹੀਂ।
ਇਹ ਇਹਦਾ ਇਹਦਾ ਚਾਹੁੰਦਾ ਵੀ ਇੱਕ ਪੈਪ ਉੱਧਰ ਟੈਂਕੀ ਤੇ ਆਵੇ ਸਿੱਧੀ
ਬਸ
ਬਸ ਮੈਂ ਤਾਂ ਬਸ
ਫਿਲਟਰਾਂ ਫਿਲਟਰਾਂ ਦੇ ਨੋਜ਼ਲ ਨਾਲ, ਬਸ ਬਸ ਉਹ
ਸਿੱਧਾ ਛੋਟੇ ਉਹ
ਉੱਥੇ
ਚਾਹੀਦਾ।
ਕਰਦਾ,
ਤੇ ਕੱਢ, ਜਾਏ ਫਿਲਟਰ ਹੋਵੇ ਨਾ ਹੋਵੇ, ਸਿੱਧੀ ਬਿਠਾ ਦੇ ਬਾ ਟੁੱਟੀ, ਚੱਲਦਾ
ਹਾਂ, ਸਹੀ ਗੱਲ ਆ।
ਅੱਗੇ ਦੇਖਿਆ ਹੀ ਦਾ
ਚੱਲਦਾ ਹੋ ਗਿਆ। ਐਂ ਹੁੰਦਾ ਟਰੈਕਟਰ ਨੂੰ ਅੱਗੇ
ਅਸੀਂ ਇੱਕ ਗੱਲ ਆ, ਕੰਪਨੀ ਦੇ ਸਮਾਨ ਦਾ ਇੰਨਾ ਫਰਕ ਆ। ਜੌਂਡੀਅਰ ਟਰੈਕਟਰ ਇੱਥੇ ਆਪਣੇ ਬਵੰਜਾ ਚਾਰ ਆ ਭਾਉ ਵਾਲਾ, ਕਾਲੇ ਇੰਜਣ ਵਾਲਾ, ਉਹਦੇ ਭਾਈ ਕੋਲ ਜਿਹਦੇ ਕੋਲ ਡੀਪੂ ਤਾਂ ਉਹਦੇ ਕੋਲ ਵੀ ਪੰਜਾਹ ਪੰਜਾਹ ਡੀ ਆ, ਉਹਦੇ ਕੋਲ ਪਤਾ ਨਹੀਂ ਇਕਵੰਜਾ ਪੰਜ, ਉਹਦੇ ਭਾਈ ਕੋਲ ਪੁਰਾਣੇ ਮਾਡਲ ਵਾਲਾ ਬਈ। ਉਹ ਸਰਵਿਸ ਕਰਾਉਣ ਆਇਆ ਪੰਮੇ ਮੇਰੇ ਕੋਲ, ਸ਼ਾਇਦ ਹੁਣ ਵੀ ਡੀਜ਼ਲ ਉਹ ਤਸਲੇ 'ਚ ਪਿਆ ਹੋਵੇ। ਮੈਂ ਕਹਿੰਦਾ ਵੀ ਇੰਨਾ ਕਚਰਾ ਉਹਦੇ ਵਿੱਚ, ਮਿੱਟੀ ਜੰਮੀ ਵੀ ਇੰਨੇ ਇੰਨੇ ਥੱਲੇ ਤੇ ਫਿਲਟਰ ਚੋਕ ਹੋਏ ਵੀ ਉਹ ਮਿੱਟੀ ਨਾਲ ਆ, ਟਰੈਕਟਰ ਨੂੰ ਕੋਈ ਪਰਵਾਹ ਹੀ ਨਹੀਂ। ਦੇਖ ਲੈ, ਪਤਾ ਨਹੀਂ ਦੋ ਸਾਲ ਬਾਅਦ ਸਰਵਿਸ ਕਰਾਈ ਉਹਨੇ।
ਨਾ
ਦੇਖ ਲੈ, ਫਿਲਟਰ ਕੱਲਾ ਕੱਲਾ ਹੋ ਕੇ ਨਿਕਲਿਆ ਡੀਜ਼ਲ ਫਿਲਟਰ, ਦੇਖ ਲੈ, ਗੱਤਾ ਜਿਹਾ ਅਲੱਗ, ਉੱਪਰਲਾ ਲੋਹਾ ਅਲੱਗ ਉਹਦਾ।
ਸਰਵਿਸ ਵਾਲੀ ਟਾਈਮ ਨਾਲ ਹੋ ਜਵੇ ਬਸ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ ਸਰਦਾ ਹੈ। ਮੈਂ ਕਿਹਾ ਸਰਵਿਸ ਟਾਈਮ ਨਾਲ ਹੋ ਜਾਵੇ, ਮੈਂ ਕਿਹਾ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ, ਸਾਡੇ ਦੀ ਹੁੰਦੀ ਮੋਟਰਸਾਈਕਲ ਟਾਈਮ ਨਾਲ।
ਨਹੀਂ ਮੋਟਰਸਾਈਕਲ ਦਾ ਚਾਚੇ,
ਟਰੈਕਟਰ ਦੀ ਤਾਂ ਨਹੀਂ ਕਰਦੇ ਆ, ਮੋਟਰਸਾਈਕਲ ਦੀ ਨਹੀਂ ਕਰਦੇ
ਲਾ ਇਹਨੂੰ ਕਰ ਲਾ ਮਾੜਾ ਜਿਹਾ
ਮੋਟਰਸਾਈਕਲਾਂ ਦੀ ਤਾਂ ਆਪਾਂ ਵੀ ਨਹੀਂ ਕਰਾਉਂਦੇ ਹੈਗੇ। ਜਦ ਮੰਨ ਕੇ ਚੱਲ ਵੀ ਤੇਲ ਦਾ ਲੱਗਣੇ ਤੇ ਹਟ ਗਿਆ ਗੇਜ ਨੂੰ, ਫੇਰ ਪਾ ਦਿੰਦੇ ਚੱਕ ਕੇ।
ਨਾ ਚਾਹੀਦਾ ਮੋਟਰਸਾਈਕਲ ਦੀ ਵੀ ਇਹੀ।
ਆ, ਮੋਟਰਸਾਈਕਲ ਦੀ ਕੋਈ ਨਹੀਂ ਕਰਾਉਂਦੇ ਇਹ।
ਹਾਂਜੀ ਹਾਂ,
ਉਹ ਆਹ ਵਧੀਆ ਨਾ, ਆਹ ਸਭ ਤੋਂ ਵਧੀਆ ਆਪਣਾ ਤੇਲ ਨਹੀਂ ਦੇਖਣਾ, ਕੁਝ ਨਹੀਂ ਦੇਖਣਾ।
ਦੋ ਦੂਆ ਮਾਰਦਾ ਵਾਸਤੇ ਗੱਡੀ ਇਹ।
ਹਾਂ ਜੀ ਹਾਂ, ਮੂਹਰੇ ਰੱਬ ਨੇ ਬਣਾਈ, ਪਿੱਛੇ ਆਪਾਂ ਨੇ ਇਹ, ਕਿ ਨਹੀਂ?
ਆਹ ਲੈ ਠੀਕ ਹੈ ਗੱਲ। ਹੋਰ ਕੁਦਰਤੀ ਕੁਦਰਤੀ ਸੋਮਾ ਕੁਦਰਤੀ ਉਹ ਹੈ ਹੈਗਾ ਨਹੀਂ।
ਤੇ ਹੂੰ ਇਹ ਤਾਂ ਹੈ। ਬਾਕੀ ਬਾਈ ਜਿਉਂ ਜਿਉਂ ਅੱਗੇ ਅੱਗੇ ਟੈਕਨੋਲੋਜੀ ਆਈ ਜਾਂਦੀ, ਸਾਰਾ ਕੁਝ ਬਦਲੀ ਜਾਂਦਾ, ਕਿ ਨਹੀਂ?
ਉਹ ਤਾਂ ਹੈਗਾ ਜਿਹੜੀ ਗੰਦ ਗਿੱਲੀ ਹੋ ਗਈ ਮੈਂ
ਹੂੰ
ਟੈਕਨੋਲੋਜੀ ਪੈਂਦੀ ਮਹਿੰਗੀ ਉਹ, ਮੈਂ ਤੈਨੂੰ ਇੰਨਾ ਦੱਸਦਾ,
ਮਹਿੰਗੀ ਪੈਂਦੀ ਬਾਈ, ਰਿਪੇਅਰ
ਉਹ ਐਸਾ ਹੀਰੋ ਆ ਯਾਰ।
ਸਸਤੀ ਕੋਈ ਨਹੀਂ ਪੈਂਦੀ ਹੈਗੀ।
ਮਹਿੰਗੀ, ਸਾਰਾ ਕੁਝ ਮਹਿੰਗਾ ਉਹਦਾ, ਸਮਾਨ ਮਹਿੰਗਾ, ਸਭ ਕੁਝ ਮਹਿੰਗਾ।
ਸਭ ਕੁਛ
ਪੰਮੇ ਆ ਬੇਲ ਹੁਣ ਖਰਾਬ ਨਹੀਂ ਕਰੂਗੀ ਗੰਨੇ ਨੂੰ?
ਕਰਦੀ ਤਾਂ ਹੈਗੀ ਉਹ, ਹੁਣ ਚੜਦੀ ਜਾਣਾ ਇਹਨੇ, ਪਰ ਐਂ ਵੀ ਗਾਂ ਸਿਆਲ 'ਚ ਘਟ ਜੇ ਕਰਦੀ ਆ,
ਸੁੱਕ ਜਾਂਦੀ ਹੈ ਨਾ ਇਹ।
ਸੁੱਕਦੀ ਨਹੀਂ ਹੈਗੀ ਥੋੜੀ ਇਹ,
ਉਹਦੀ ਨਹੀਂ ਊਂ ਦੀ ਗਰੋਥ ਘਟ ਜੇ
ਹੂੰ
ਊਂ ਗਰੋਥ ਘਟ ਜਾਂਦੀ ਸੀ,
ਕਰਦੀ।
ਅੱਛਾ,
ਗਰਮੀ 'ਚ ਵੱਧ ਵਧਣਾ ਇਹਨੇ, ਸਿਆਲ 'ਚ ਗਰੋਥ ਘਟ ਜਾਂਦੀ ਆ।
ਠੰਡ 'ਚ ਘਟ ਜਾਣੀ।
ਹੁਣ ਆਹ ਕੱਖ ਆ ਦੇ ਕੇ ਕਹਣਾ ਮੱਲਿਆ ਵਾ ਇਹਨੇ, ਗਾਹਾਂ ਗਾਹਾਂ ਇਹਨੇ ਦਬਦਾ ਜਾਈ ਜਾਣਾ ਜੇ ਠੰਡ ਪਈ ਜਾਣੀ।
ਆ ਹੁਣ ਭਾਦੋ ਦਾ ਮਹੀਨਾ ਚੱਲਦਾ,
ਬਾ ਲਾਂਘੀ ਭਾਦੋ, ਚਾਰ ਦਿਨ ਰਹਿ ਗਏ,
ਭਾਦੋਂ ਹੀ ਗਈ
ਭਾਦੋ ਦਾ ਸੋਹਣੇ ਬਣਾਇਆ ਪਿਆ, ਅੱਜ ਫੇਰ ਗਿਣੀਆਂ ਪੈਂਦੀਆਂ, ਦੇਖ ਲਾ ਹਨਾ।
ਲੈ, ਸਵੇਰ ਦੀਆਂ ਪੈਂਦੀਆਂ, ਧੂਰ ਜੀ ਪੈਂਦੀ ਆ ਭੂਰ ਜੀ।
ਭੂਰ ਜੀ ਪੈ ਰਹੀ ਹੈ ਸਵੇਰ ਦੀ ਉਹ।
ਚਾਰ ਦਿਨ ਰਹਿ ਗਏ ਭਾਦੋਂ ਦੇ।
ਹੂੰ ਮੁੜ ਕੇ ਕਿਹੜਾ ਅੱਸੂ
ਹਾਂ,
ਅੱਸੂ ਪਰਸੋਂ ਨੂੰ ਸੰਗਰਾਂਦ
ਬਾ ਫਿਰ ਅੱਸੂ ਚ ਤਾਂ ਮੈਂ ਕਹਿੰਦਾ ਵੱਢ ਹੋਣ ਲੱਗ ਜਾਂਦੇ ਜੀਰੀਆਂ।
ਸੋਲਾਂ ਦੀ ਅੱਜ ਕਿੰਨੀ ਹੋ ਗਈ? ਤੇਰਾਂ,
ਤੇਰਾਂ ਤੇਰਾਂ ਕਿ ਚੌਦਾਂ,
ਤੇਰਾਂ ਕਿ ਚੌਦਾਂ ਹੋ ਗਈ ਮੈਨੂੰ ਲੱਗਦਾ ਅੱਜ, ਚੌਦਾਂ ਹੋ ਗਈ ਮੇਰੇ ਖਿਆਲ।
ਚੌਦਾਂ ਹੈ।
ਹਾਂ ਕੱਲ ਪੰਦਰਾਂ, ਹਾਂ ਪਰਸੋਂ ਨੂੰ ਸੋਲਾਂ ਦੀ ਸੰਗਰਾਂਦ ਆ ਫਿਰ।
ਹੂੰ ਅੱਸੂ ਅੱਸੂ ਚ ਤਾਂ ਪੈ ਜਾਂਦੀ ਹੈ ਵਢਾਈ।
ਆਪਾਂ ਦਸਵੀਂ ਹੈ।
ਹੂੰ, ਐਂ ਤਾਂ ਵਢਾਈ ਤਾਂ ਪਈ ਵੀ ਉਹ ਆ ਜਿਹਨੇ ਜਿਹੜੇ ਹਿਸਾਬ ਨਾਲ ਲਾਈ ਵੀ ਆ।
ਆਹੋ ਜਿਹੜੇ ਗੇਤੇ ਲੱਗੇ ਹੋਏ ਆ।
ਤੇਰਾਂ ਅੱਜ
ਯਾਰ ਹਰਿਆਣੇ ਰੂਣੇ ਚ ਪੈ ਗਈ ਹੋਣੀ ਆ ਹੁਣ, ਯੂਪੀ ਜਾਪੀ ਚ ਜਿਹੜੇ ਕੀਤੇ ਆ।
ਤੇਰਾਂ ਤੇਰਾਂ ਯੂਪੀ ਦਾ ਮਹੀਨਾ ਪਹਿਲਾਂ ਵੱਢ ਹੋਲੇ, ਜਿਹਨੇ ਸੱਟੂ ਲਾਏ ਵੀ ਤੇ ਦੁਬਾਰਾ ਵੀ ਲਾਤੇ ਉਹਨਾਂ ਨੇ।
ਹੋਰ
ਆ ਦੋ ਵਾਰ ਲਾਉਂਦੇ ਆ ਉਹ, ਦੋ ਵਾਰ ਲਾਉਂਦੇ ਆ ਉਹ।
ਚੱਲ ਪੈਣੇ ਆਪਣੇ ਵੀ ਦਸ ਦਿਨ ਨੂੰ ਚੱਲ ਪੈਣੀਆਂ ਮਸ਼ੀਨਾਂ ਯਾਰ, ਜੇ ਮੌਸਮ ਠੀਕ ਹੋ ਜਾਣਾ ਆਪਣੇ ਦਸ ਦਿਨ ਨੂੰ ਚੱਲ ਪੈਣੀ ਆ, ਆਰਾਮ ਨਾਲ ਚੱਲਣੀ ਆ।
ਹੂੰ, ਧੁੱਪ ਧੱਪ ਲੱਗੇ ਨਾ ਜੇ ਵਧੀਆ।
ਹੋਰ ਬਾਤੇ
ਕੱਲ ਬੜੀ ਤੇਜ਼ ਧੁੱਪ ਤੀ, ਕੱਲ ਗਏ ਥੋੜੀ ਗਰਮੀ
ਕਰਨਾ
ਤੇਜ਼ ਨਹੀਂ ਤੇਜ਼ ਆ,
ਦੀ
ਕੁਛ ਵੀ ਧੁੱਪ ਨੇ ਤਾਂ ਕੰਮ ਖਰਾਬ ਕਰਨਾ, ਪੱਛੋਂ ਚੱਲੇ ਬਸ।
ਹਲੀ ਬੱਦਲ ਕੱਢਦੀ ਆ। ਪਛਵਾ ਚੱਲੇ ਗਏ ਫਿਰ ਧੁੱਪ ਨਿਕਲੇ ਫੇਰ ਨਹੀਂ ਚੱਕਰ,
ਫੇਰ ਨਹੀਂ। ਹਾਂ, ਜਿਹੜਾ ਦੱਖਣ ਚੱਲਦਾ ਨਾ ਨਾਲ ਉਹ ਕੰਮ ਖਰਾਬ ਆ।
ਫਿਰ ਦੇਖੀ ਪੱਛੋਂ ਨੇ ਦੇਖੀ ਜਿਹੜੇ
ਉਹ ਖਰਾਬ ਆ। ਹੁਣ ਗਰਮੈਸ਼ ਹੁਣ ਦੇਖ ਕਿੰਨੀ ਗਰਮੈਸ਼ ਆ, ਹਿਲਦਾ ਪੁੱਤ ਆ ਨਾਲੇ ਕਿੰਨੀਆਂ ਪੈਂਦੀਆਂ
ਹੂੰ, ਸਹੀ ਗੱਲ ਆ।
ਸਭ ਕੁਝ ਸੁਕਾ ਦੇਣਾ ਪੱਛੋਂ ਨੇ।
ਫੇਰ। ਆਹ
ਚੱਲੀਏ ਫਿਰ ਹੁਣ ਘਰ ਨੂੰ ਚਾਚੇ, ਮੇਰਾ ਵੀ ਟਾਈਮ ਹੁੰਦਾ ਹੁਣ।
ਚਲੋ ਚਲੋ ਚੱਲੀਏ ਜੀ, ਚਲੋ
ਚਲੋ ਬਾਬੇ, ਅੱਗੇ ਤੁਹਾਨੂੰ ਏਜੰਸੀ ਜਾ ਕੇ ਦਿਖਾਉਂਦੇ ਟਰੈਕਟਰ ਦੀਆਂ, ਰੇਟ ਰੂਟ ਦੱਸਦੇ ਨਾਲੇ।
ਦੇਖ ਲੈ ਦੇਖ ਲੈ।
ਲਓ ਜੀ ਬਾਬੇ, ਆਪਾਂ ਪਹੁੰਚ ਗਏ ਸੀਗੇ ਏਜੰਸੀ। ਮੁੜ ਕੇ ਕਾਲੇ ਬਾਈ ਦਾ ਆ ਗਿਆ ਫੋਨ, ਕਹਿੰਦਾ ਵੀ ਗੱਡੀ ਖੜੀ ਆ ਇੱਕ ਰਸਤੇ 'ਚ, ਵੀ ਉਹਦਾ ਕਲੱਚ ਦੀ ਪਤਾ ਨਹੀਂ ਤਾਰ ਟੁੱਟੀ ਹੋਈ ਆ, ਪਤਾ ਨਹੀਂ ਕੀ, ਵੀ ਗੇਅਰ ਨਹੀਂ ਪੈਂਦੇ ਹੈਗੇ, ਪੈਂਦੇ ਆ ਤਾਂ ਡਾਇਰੈਕਟ ਹੋ ਜਾਂਦੀ ਆ। ਇਹ ਹੁਣ ਆਹ ਮੇ ਇਹ ਆਪਣਾ ਜਿਹੜਾ ਬਾਈਪਾਸ ਨਿਕਲਿਆ ਸਰਜੀਤ ਦੇ ਹਸਪਤਾਲ ਵਾਲਾ, ਆਹ ਵੀ ਹਸਪਤਾਲ ਆ ਬਜਿੰਦਰਾ ਦਾ ਆਹ ਇੱਧਰ, ਤੇ ਇੱਧਰ ਲੰਘ ਗਿਆ ਇਹ ਪੁਲਿਸ ਲਾਈਨ ਕਿੰਨੀ ਨੂੰ, ਆਹ ਨਹਿਰ ਆ ਗਾਹਾਂ ਇੱਧਰ। ਤੇ ਲੱਗਿਆ ਹੁਣ ਕਾਲਾ ਬਾਈ। ਕਾਲੇ ਬਾਈ, ਕੀ ਫਾਲਟ ਨਿਕਲਿਆ ਬਾਬੇ?
ਬਾਈ ਇਹਦੀ ਕਰਾਚੀ ਤਾਰ ਟੁੱਟ ਗਈ।
ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਵੀਰੇ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕਲੱਚ ਪਲੇਟ ਟੁੱਟ ਗਈ ਨਾ, ਕਲੱਚ ਤਾਰ,
ਕਰਾਚੀ ਤਾਰ ਟੁੱਟ ਗਈ।
ਕਲੱਚ ਦੱਬ ਨਹੀਂ ਹੁੰਦਾ ਜਾਣੀ, ਡਾਇਰੈਕਟ ਹੋ ਗਏ ਮੰਨ ਕੇ ਚੱਲ ਗੇਅਰ।
ਹਾਂ ਹਾਂ,
ਹੁਣ ਪਾਉਣੀ ਪੈਣੀ ਹੈ ਨਾ ਉਹ,
ਗੱਡੀ ਲੋਡ ਹੈ, ਬਾਈ ਨੇ ਪੈਲ ਪਹੁੰਚਣਾ ਦਾ।
ਪਾਇ ਲੈ ਜਾਣਾ ਹੈ, ਸਮਾਨ ਲੋਡ ਕਰਿਆ ਵਾ।
ਹਾਂ, ਇਹ ਮਠਿਆਈ ਦਾ ਕੰਮ ਹੈ, ਮਠਿਆਈ ਵਿੱਚ ਲੱਗੀ ਹੋਈ ਆ, ਦੁਕਾਨਾਂ ਪਰ ਸੇਲ ਕਰਦੇ।
ਅੱਛਾ ਹਾਂ ਠੀਕ ਆ, ਚੱਲ ਹੁਣ ਕਰਨਾ ਪੈਣਾ ਭਰਾਵਾ ਕਿ ਨਹੀਂ, ਅਗਲੇ ਦਾ ਕੰਮ ਖੜਾ ਹੈ।
ਹਾਂ ਹਾਂ, ਇਹਨਾਂ ਨੂੰ ਪਹੁੰਚਾਉਣਾ ਪਿਆ।
ਐਦਾਂ ਬਾਈ ਫਿਰ ਜਿੱਦਾਂ ਹੁਣ ਮੰਨ ਕੇ ਚੱਲੋ ਰਸਤੇ ਰੁਸਤੇ 'ਚ ਕਿਤੇ ਖਰਾਬ ਹੋ ਜਾਂਦੀਆਂ, ਫਿਰ ਉੱਥੇ ਪਹੁੰਚਣਾ ਪੈਂਦਾ। ਚਲੇ ਤਾਂ ਇੰਨਾ ਸ਼ੁਕਰ ਇੱਥੇ ਲੱਗ ਗਈ ਸੀਗੀ ਦੁਕਾਨ ਤੋਂ, ਮੰਨ ਕੇ ਚਲੋ ਵੀ ਢਾਈ ਤਿੰਨ ਕਿਲੋਮੀਟਰ ਦੇ ਏਰੀਏ 'ਚ ਸੀਗੀ। ਆਹ ਨਾ ਅੰਦਰ ਤੇ ਆਹ ਕਲੱਚ ਪੈਡਲ 'ਚ ਫਸਦੀ ਆ, ਆਹ ਉੱਪਰਲੀ ਆਹ ਕੁੰਡੀ ਜੀ, ਆਹ ਟੁੱਟ ਗਈ। ਵੈਸੇ ਪਹੁੰਚ ਜਾਣੀ ਸੀ ਦੁਕਾਨ ਪਰ, ਪਰ ਚਲੋ ਕੋਈ ਨਹੀਂ, ਇੱਥੇ ਆ ਕੇ ਹੁਣ ਇੱਥੇ ਇਹਨੂੰ ਪਾ ਦੇਣੀ ਕਾਲੇ ਨੇ। ਤੇ ਆਹ ਰੋਡ ਤੇ ਬਾਬੇ ਬਹੁਤ ਟ੍ਰੈਫਿਕ ਹੈ, ਸਾਹ ਹੀ ਨਹੀਂ ਆਉਂਦਾ ਹੈਗਾ ਇਹਨੂੰ ਰੋਡ ਨੂੰ, ਬਾਹਲੀ ਟ੍ਰੈਫਿਕ ਹੋ ਗਈ ਇਹਦੇ ਪਰ। ਹੁਣ ਸਾਰੀ ਜਿਹੜੀ ਟ੍ਰੈਫਿਕ ਆ, ਜਿਨ੍ਹਾਂ ਨੇ ਮੰਨ ਕੇ ਚੱਲੋ ਵੀ ਨਵਾਂ ਸ਼ਹਿਰ ਵਾਲੀ ਸਾਈਡ ਨੂੰ ਜਾਣਾ ਜਾਂ ਜਲੰਧਰ ਵਾਲੀ ਸਾਈਡ ਨੂੰ ਜਾਣਾ, ਉਹ ਸਾਰੇ ਇੱਧਰ ਨੂੰ ਹੋ ਕੇ ਜਾਂਦੇ ਨੇ ਬਾਹਰੇ ਬਾਹਰ। ਪਹਿਲਾਂ ਰੋਪੜ 'ਚ ਨੂੰ ਘੁੰਮਣਾ ਪੈਂਦਾ ਸੀਗਾ ਹੈੱਡ ਵਾਲੇ ਪੁਲ ਨੂੰ, ਹੁਣ ਸਾਰੇ ਇੱਧਰ ਨੂੰ ਲੰਘ ਜਾਂਦੇ ਨੇ। ਤੇ ਬਾਕੀ ਦਾ ਤੁਹਾਨੂੰ ਕਰਕੇ ਫਿਰ ਦਿਖਾਉਂਦੇ ਆ ਪਾ ਕੇ ਤਾਰ ਇਹਦੀ। ਲਓ ਜੀ ਬਾਬੇ, ਉਹ ਤਾਰ ਪਾਤੀ ਤੇ ਗੱਡੀ ਆਪਾਂ ਭੇਜਤੀ। ਹੱਥ ਤੋਂ ਪੂਰੇ ਕਾਲੇ ਹੋ ਗਏ ਹੈਂ ਕਾਲੇ। ਆਹ ਦੇਖੋ ਲੋਰ ਬਾਈ ਹੁਣ ਮੈਨੂੰ ਸਰਫ ਦਾ ਪੈਕਟ ਦਵਾ ਦੀ ਮੇਰਾ ਵੀਰ ਇੱਕ,
ਤਾਂ ਕਾਲੇ ਹੋਣੇ ਹੁੰਦੇ। ਕੋਈ ਗੱਲ ਨਹੀਂ, ਕੱਪੜੇ ਧੋ ਕੇ ਦੇ ਦਿੰਦੇ ਆ।
ਕੱਪੜੇ ਧੋ ਕੇ ਪ੍ਰੈਸ ਕਰਕੇ ਦੇ ਦੀ, ਠੀਕ ਆ? ਹਾਂ, ਤੇ ਹੁਣ ਬਾਬੇ ਚੱਲੇ ਆ, ਇਹਨੇ ਕਾਲੇ ਨੇ ਚੱਲ ਜਾਣਾ ਆਪਣਾ ਉੱਥੇ ਏਜੰਸੀ 'ਚ ਨਾ ਆਪਣਾ ਦੁਕਾਨ ਪਰ, ਮੈਨੂੰ ਇਹ ਛੱਡ ਜੂਗਾ ਏਜੰਸੀ 'ਚ। ਫੇਰ ਕੋਈ ਦੇਖਦੇ ਜੇ ਅੱਜ ਸਰਵਿਸ ਵਗੈਰਾ ਕੋਈ ਆਇਆ ਕੋਈ ਕੰਮ ਕੁੰਮ, ਫਿਰ ਉਹਦੀ ਆਪਾਂ ਪਾਵਾਂਗੇ ਸ਼ਾਮ ਤੱਕ। ਬਣੇ ਰਹੋ ਵੀਡੀਓ 'ਚ। ਹੋਰ ਕਾਲੇ ਬਾਈ, ਅੱਜ ਮੌਸਮ ਕਿਵੇਂ ਆ?
ਬਹੁਤ ਵਧੀਆ ਬਾਈ। ਮੌਸਮ ਇੱਕ ਨੰਬਰ ਮਾਹੌਲ ਹੈ ਪੂਰਾ।
ਪੂਰਾ ਇੱਕ ਨੰਬਰ ਹੈ। ਠੀਕ ਆ। ਅੱਜ ਸਰੀਰ ਕਹਿਣੇ ਚ ਹੈ ਹੈ ਬਾਈ,
ਮੌਸਮ ਵੀ ਤਾਂ ਵਧੀਆ, ਸਵੇਰ ਦੀ ਕਿਣਮਣ ਗਾਣੀ ਜੀ ਉੱਥੇ ਦੀ।
ਸਰੀਰ ਵੀ ਕਹਿਣੇ ਚ ਆ।
ਚੱਲ ਗਏ ਨੇ।
ਇਧਰ ਉਹ ਸਾਹਮਣੇ ਨੂੰ। ਠੀਕ ਆ, ਚਲੋ ਆਪੇ ਤੁਹਾਨੂੰ ਦਿਖਾਉਨੇ ਅੱਗੇ ਫਿਰ।